ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਸਿੰਘ JS agriculture ਤੋਂ। ਹਾਂਜੀ ਕਿਸਾਨ ਭਰਾਵੋ, ਜਿਹੜੀ ਅੱਜ ਵੀਡੀਓ ਲੈ ਕੇ ਆ ਰਿਹਾ, ਇਹ ਗਿਆਰਾਂ cultivtor ਦੀ ਆ। ਪਿੱਛੇ ਜਿਹੜੇ ਸਾਈਡ ਤੇ ਪਏ ਨੇ, ਇਹ ਤੇਰਾਂ cultivtor ਨੇ, ਸਪੈਸ਼ਲ ਕੱਦੂ ਕਰਨ ਵਾਸਤੇ। ਕੱਦੂ ਕਰਨ ਵਾਸਤੇ ਨਾ ਬੇੜੀ ਚੱਕਣ ਨੂੰ ਆ ਸੁਹਾਗਾ ਲਗਾਇਆ ਗਿਆ, ਚਾਰ ਇੰਚੀ ਦੀ ਫੱਟੀ ਜਿਹਨੂੰ ਆਪਾਂ ਕਹਿ ਦੇਣਾ ਇਹਨੂੰ। ਆ ਵੇਖ, ਉਰੇ ਪਲੇਟਾਂ ਲਗਾਈਆਂ ਗਈਆਂ ਨੇ ਮਿ- ਜ਼ਮੀਨ ਦੇ ਵਿੱਚ ਚਲਾਉਣ ਵਾਸਤੇ। ਤਾਂ ਥੱਲੇ ਪਿੰਨ ਪਾ ਕੇ ਇਸ ਨੂੰ ਲੋਕ ਵੀ ਕੀਤਾ ਜਾ ਸਕਦਾ ਤੇ ਦੜੀ ਚੱਕ ਸਕਦੇ ਹੋ, ਬੈਕ ਮਿੱਟੀ ਚੱਕ ਸਕਦੇ ਹੋ, ਜਿੱਥੇ ਮਰਜ਼ੀ ਇਹਨੂੰ ਤੁਸੀਂ ਰੋਕ ਸਕਦੇ ਹੋ। ਊਰੇ ਊਰੇ ਕੋਈ ਹੋਰ ਚੀਜ਼ ਵੀ ਧਰ ਕੇ ਲੈ ਲਿਆਉਣੀ ਹੈ ਤੇ ਇਹਦੇ ਉੱਤੇ ਧਰ ਕੇ ਤੁਸੀਂ ਲਿਆ ਸਕਦੇ ਹੋ। ਅਟੈਚਮੈਂਟ ਵਾਸਤੇ ਮੂਹਰੇ ਡੰਡਾ ਲਗਾਇਆ ਗਿਆ ਹੈ ਤੇ ਚੌਦਾਂ ਨੰਬਰ, ਸੋਲਾਂ ਨੰਬਰ ਟਾਇਰਾਂ ਵਾਸਤੇ ਆਪਸ਼ਨ ਨੇ। ਚੌਦਾਂ ਨੰਬਰ ਵਾਸਤੇ ਹੇਠਲਾ ਆਪਸ਼ਨ ਆ, ਸੋਲਾਂ ਵਾਸਤੇ ਉੱਪਰਲੀ ਆਪਸ਼ਨ ਆ। ਤੇ ਜੇ ਟੈਨਾਂ ਦੀ ਗੱਲ ਕਰੀ ਜਾਏ ਤੇ ਸੀ ਟਾਈਪ ਟੈਨਾਂ ਨੇ, ਕਮਾਣੀ ਦੇ ਢਾਈ ਇੰਚ ਟੈਨਾਂ ਨੇ ਤੇ ਬੱਟ ਵਾਲੀ ਟੈਨ ਜੇ ਫਸੂਗੀ, ਨਟ ਤੋੜ ਕੇ ਗੋਲ ਘੁੰਮ ਜੂਗੀ। ਸੁਪਰ ਡੀਲੈਕਸ ਟੈਨ ਆ। ਜੇ ਫਾਲਿਆਂ ਦੀ ਗੱਲ ਕਰੀ ਜਾਵੇ, ਬੋਰਨ ਸਟੀਲ ਦੇ ਤੇ ਕਮਾਣੀ ਦੇ ਫਾਲੇ ਨੇ। ਦੇ ਤੇ ਪਾਈਪ ਦੀ ਫਰੇਮ ਦੀ ਗੱਲ ਕਰੀ ਜਾਵੇ, ਇਹ ਇਹ I S ਮਾਰਕਾ, ਹੈਵੀ ਡਿਊਟੀ ਵਾਲਾ ਪਾਈਪ ਲਗਾਇਆ ਗਿਆ, ਤਿੰਨ ਇੰਚੀ ਪਾਈਪ। ਬਾਕੀ ਕਿਸਾਨ ਭਰਾਵੋ, ਤੁਸੀਂ ਆਪਦੇ ਟਰੈਕਟਰ ਮੁਤਾਬਕ ਹਲਕੇ ਭਾਰੇ ਬਣਵਾਉਣਾ ਚਾਹੁੰਦੇ ਹੋ cultivtor ਕਿਸੇ ਤਰ੍ਹਾਂ ਦੇ ਵੀ, ਆਪਾਂ ਤੁਹਾਨੂੰ ਔਨ ਆਰਡਰ ਤੇ ਬਣਾ ਕੇ ਦਵਾਂਗੇ। ਸਕਰੀਨ ਦੇ ਵਿੱਚ ਆਪਣੇ ਨੰਬਰ ਚੱਲ ਰਹੇ ਨੇ ਕਿਸਾਨ ਭਰਾਵੋ, ਤੇ ਆਲ ਇੰਡੀਆ ਦੇ ਵਿੱਚ ਡਿਲੀਵਰੀ ਹੈ, ਘਰੇ ਬੈਠੇ ਮੰਗਵਾ ਸਕਦੇ ਹੋ। ਜਿਸ ਤਰ੍ਹਾਂ ਦਾ ਮਰਜ਼ੀ ਰੰਗ ਕਰਵਾ ਲਓ, ਡਿਜ਼ਾਈਨ ਪਵਾ ਲਓ, ਕੁਛ ਮਰਜ਼ੀ ਬਣਵਾ ਲਓ ਸਾਡੇ ਤੋਂ। ਤੇ ਬਾਕੀ ਆਪਣੀ ਵੀਡੀਓ ਕਿਵੇਂ ਲੱਗੀ ਤਾਂ ਕਮੈਂਟ ਕਰਕੇ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਹੋਰ ਵੀ ਕੋਈ ਜਾਣਕਾਰੀ ਲੈਣੀ ਹੈ, ਆਪਾਂ ਰੂਟਾਵੀਟਰ, ਹਲ, ਤਵੀਆਂ ਸਾਰਾ ਕੁਝ ਬਣਾਉਣੇ ਆ ਵੱਡੇ ਭਾਈ। ਜੋ ਵੀ ਚੀਜ਼ ਦੀ ਜ਼ਰੂਰਤ ਹੋਈ ਕਿਸਾਨ ਭਰਾਵੋ, ਸਭ ਤੁਹਾਨੂੰ ਅਸੀਂ ਅਵੇਲੇਬਲ ਕਰਾ ਕੇ ਦਵਾਂਗੇ ਜੀ। ਧੰਨਵਾਦ।